Waheguru ji ਕਾ Khalsa, Waheguru ji ਕੀ ਫਤਿਹ। ਅੱਜ ਐਸੇ ਪਾਪੀ ਸੂਬੇਦਾਰ ਦੇ ਬਾਰੇ ਗੱਲ ਕਰਦੇ ਹਾਂ ਜਿਸ ਨੇ ਦਸ ਹਜ਼ਾਰ ਤੋਂ ਵੱਧ ਸਿੱਖਾਂ ਨੂੰ ਬੜੀ ਬੇਰਹਿਮੀ ਦੇ ਨਾਲ ਸ਼ਹੀਦ ਕੀਤਾ, ਜਿਸ ਦੇ ਰਾਜ ਦੇ ਵਿੱਚ ਸਿੱਖਾਂ ਦੇ ਸਿਰਾਂ ਦੇ ਮੁੱਲ ਪਾਏ ਗਏ। ਇਹ ਕੌਣ ਸੀ ਪਾਪੀ ਸੂਬੇਦਾਰ ਔਰ ਇਹਨੇ ਕਿਹੜੇ-ਕਿਹੜੇ ਤਸੀਹੇ ਦਿੱਤੇ ਸਿੱਖਾਂ ਨੂੰ, ਇਸ ਨੂੰ ਵਿਚਾਰਨ ਦਾ ਯਤਨ ਕਰਾਂਗੇ। ਸਤਾਰਾਂ ਸੌ ਸੋਲਾਂ ਈਸਵੀ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਤੋਂ ਬਾਅਦ ਪੱਤਾ ਪੱਤਾ ਸਿੱਖਾਂ ਦਾ ਵੈਰੀ ਹੋ ਗਿਆ। ਸਿੱਖਾਂ ਨੂੰ ਲੱਭ-ਲੱਭ ਕੇ ਸ਼ਹੀਦ ਕੀਤਾ ਗਿਆ, ਸਿੱਖਾਂ ਦੇ ਸਿਰਾਂ ਦੇ ਮੁੱਲ ਪਾਏ ਗਏ। ਆਖਰਕਾਰ ਜਿਹੜੇ Sikh ਸਨ ਉਹ ਆਪਣੇ ਘਰਾਂ ਨੂੰ ਛੱਡ ਕੇ ਜੰਗਲਾਂ ਤੇ ਪਹਾੜਾਂ ਦੇ ਵਿੱਚ ਜਾ ਕੇ ਰਹਿਣ ਲੱਗ ਜਾਂਦੇ ਹੈ। ਸਤਾਰਾਂ ਸੌ ਛੱਬੀ ਈਸਵੀ ਦੇ ਵਿੱਚ ਅਬਦੁਲ ਸਮੁੰਦ ਖਾਨ ਤੋਂ ਬਾਅਦ ਉਹਦਾ ਪੁੱਤਰ Jakria Khan ਲਾਹੌਰ ਦਾ ਸੂਬੇਦਾਰ ਬਣਦਾ ਹੈ। ਸਤਾਰਾਂ ਸੌ ਛੱਬੀ ਤੋਂ ਲੈ ਕੇ ਸਤਾਰਾਂ ਸੌ ਪੰਤਾਲੀ ਤੱਕ ਇਹਨੇ ਬੇਰਹਿਮੀ ਦੇ ਨਾਲ ਸਿੱਖਾਂ ਦੇ ਉੱਪਰ ਜ਼ੁਲਮ ਕੀਤੇ ਔਰ ਦਸ ਹਜ਼ਾਰ ਤੋਂ ਵੱਧ ਇਹਨੇ ਸਿੱਖਾਂ ਨੂੰ ਸ਼ਹੀਦ ਕੀਤਾ ਔਰ ਇਹਦੇ ਰਾਜ ਦੇ ਵਿੱਚ ਬੜੇ ਭਿਆਨਕ ਤਸੀਹੇ ਦੇ ਦੇ ਕੇ ਜਿਹੜਾ ਸੀ ਸਿੱਖਾਂ ਨੂੰ ਸ਼ਹੀਦ ਕੀਤਾ ਗਿਆ ਸੀ। ਸਤਾਰਾਂ ਸੌ ਛੱਬੀ ਈਸਵੀ ਦੇ ਵਿੱਚ ਭਾਈ ਤਾਰਾ ਸਿੰਘ ਵਾਂ ਜਿਹੜੇ ਸਨ ਉਹਨਾਂ ਦੇ ਡੇਰੇ ਦੇ ਉੱਪਰ Jakria Khan ਦੀਆਂ ਫੌਜਾਂ ਦੇ ਵੱਲੋਂ ਹਮਲਾ ਕੀਤਾ ਜਾਂਦਾ ਹੈ, ਜਿਸ ਦੇ ਵਿੱਚ ਭਾਈ ਤਾਰਾ ਸਿੰਘ ਵਾਂ ਜਿਹੜੇ ਸਨ ਉਹ ਆਪਣੇ ਸਾਥੀਆਂ ਸਮੇਤ ਸ਼ਹੀਦ ਹੋ ਜਾਂਦੇ ਹੈ। ਜਿਸ ਤੋਂ ਬਾਅਦ ਜਿਹੜੇ ਜੰਗਲਾਂ ਵਿੱਚ ਬੈਠੇ Sikh ਸਨ ਉਹਨਾਂ ਦੇ ਮਨ ਅੰਦਰ ਬਹੁਤ ਜ਼ਿਆਦਾ ਭਿਆਨਕ ਗੁੱਸਾ ਆਉਂਦਾ ਹੈ ਕਿ ਸਾਨੂੰ ਬਿਨਾਂ ਕਿਸੇ ਕਾਰਨ ਹਕੂਮਤ ਦੇ ਵੱਲੋਂ ਪਰੇਸ਼ਾਨ ਕੀਤਾ ਜਾ ਰਿਹਾ ਹੈ। ਤਾਂ ਫਿਰ ਉਹਨਾਂ ਸਿੱਖਾਂ ਨੇ ਤਿੰਨ ਅਹਿਮ ਫੈਸਲੇ ਜਿਹੜੇ ਸੀ ਉਹ ਕੀਤੇ ਕਿ ਸਾਨੂੰ ਸਰਕਾਰ ਦੇ ਨਾਲ ਟੱਕਰ ਲੈਣ ਵਾਸਤੇ ਕੁਝ ਕਰਨਾ ਪਵੇਗਾ। ਤੇ ਕਰਨ ਵਾਸਤੇ ਤਿੰਨ ਫੈਸਲੇ ਹੋਏ ਕਿ ਸਾਰਿਆਂ ਤੋਂ ਪਹਿਲਾਂ ਸ਼ਾਹੀ ਖਜ਼ਾਨਾ ਉਹ ਲੁੱਟਿਆ ਜਾਵੇਗਾ। ਸ਼ਾਹੀ ਖਜ਼ਾਨੇ ਤੋਂ ਭਾਵ ਜਿਹੜਾ ਸਰਕਾਰ ਦਾ ਖਜ਼ਾਨਾ ਹੋਏਗਾ ਉਹਨੂੰ ਲੁੱਟਿਆ ਜਾਏਗਾ, ਸਰਕਾਰ ਦੇ ਘੋੜੇ ਖੋਹੇ ਜਾਣਗੇ ਤੇ ਸਰਕਾਰ ਦੇ ਹਥਿਆਰ ਜਿਹੜੇ ਉਹਨਾਂ ਨੂੰ ਲੁੱਟਿਆ ਜਾਏਗਾ। ਇਹ ਸਾਰੀਆਂ ਚੀਜ਼ਾਂ ਸਰਕਾਰ ਦੇ ਨਾਲ ਟੱਕਰ ਲੈਣ ਵਾਸਤੇ ਅਤੀ ਜ਼ਰੂਰੀ ਸੀ। ਫਿਰ ਸਿੱਖਾਂ ਨੇ ਸ਼ਾਹੀ ਖਜ਼ਾਨੇ ਲੁੱਟਣੇ ਸ਼ੁਰੂ ਕਰਤੇ ਔਰ ਸਰਕਾਰ ਦੇ ਘੋੜੇ ਖੋਹਣੇ ਸ਼ੁਰੂ ਕਰਤੇ ਔਰ ਸਰਕਾਰ ਦੇ ਹਥਿਆਰ ਖੋਹਣੇ ਜਿਹੜੇ ਉਹ ਸ਼ੁਰੂ ਕਰ ਦਿੱਤੇ ਸੀ। ਗੁਰੂ ਕੇ ਸਿੱਖਾਂ ਨੇ ਕਿਸੇ ਵੀ ਗਰੀਬ ਬੰਦੇ ਨੂੰ ਜਾਂ ਆਮ ਬੰਦੇ ਨੂੰ ਨਹੀਂ ਲੁੱਟਿਆ। ਜਦੋਂ ਵੀ ਲੁੱਟ ਕੀਤੀ ਉਹਨਾਂ ਨੇ, ਜਾਂ ਤੇ ਉਹ ਲੋਕ ਜਿਹੜੇ ਸਰਕਾਰ ਪੱਖੀ ਸਨ ਤੇ ਜਾਂ ਫਿਰ ਸਰਕਾਰ ਦੀ ਹੀ ਲੁੱਟ ਕੀਤੀ ਸੀ। ਹਾਂ, ਇੱਕ ਵਾਰ ਦੀ ਘਟਨਾ ਸੀ ਕਿ ਗੁਰੂ ਕੇ ਸਿੱਖਾਂ ਨੇ ਕੁਝ ਕੀਮਤੀ ਸ਼ਾਲ ਜਾਂ ਕੀਮਤੀ ਕੰਬਲ ਕਹਿ ਲਈਏ ਉਹ ਲੁੱਟ ਕੇ ਲੈ ਆਂਦੇ। ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਇਹ ਜਿਹੜੇ ਕੰਬਲ ਨੇ ਇਹ ਸਰਕਾਰ ਦੇ ਨਹੀਂ, ਇਹ ਸੇਠ ਪ੍ਰਤਾਪ ਚੰਦ ਦੇ ਹੈ, ਤਾਂ ਗੁਰੂ ਕੇ ਸਿੱਖਾਂ ਨੇ ਉਹ ਸਾਰੇ ਕੰਬਲ ਜਿਹੜੇ ਸੀ ਵਾਪਸ ਕਰ ਦਿੱਤੇ। ਹਾਲਾਂਕਿ ਸਿੱਖਾਂ ਦੇ ਆਪਣੇ ਤਨ ਦੇ ਉੱਪਰ ਕੋਈ ਚੰਗਾ ਕੱਪੜਾ ਨਹੀਂ ਸੀ, ਉਹਨਾਂ ਦੇ ਆਪਣੇ ਤਨ ਠਰੂ ਠਰੂ ਕਰ ਰਹੇ ਸੀ। ਇਹਦੇ ਬਾਵਜੂਦ ਵੀ ਸਿੱਖਾਂ ਨੇ ਉਹ ਜਿਹੜੇ ਲੁੱਟੇ ਹੋਏ ਕੰਬਲ ਸੀ ਸੇਠ ਪ੍ਰਤਾਪ ਚੰਦ ਨੂੰ ਵਾਪਸ ਕਰ ਦਿੱਤੇ ਸੀ। ਤਾਂ ਇੰਨੇ ਉੱਚੇ ਕਿਰਦਾਰ ਦੇ ਮਾਲਕ ਸੀ ਗੁਰੂ ਕੇ Sikh.
ਜਿਸ ਵੇਲੇ ਦੇ ਨਾਲ ਗੁਰੂ ਕੇ ਸਿੱਖਾਂ ਨੇ ਸ਼ਾਹੀ ਖਜ਼ਾਨੇ ਲੁੱਟੇ ਤਾਂ Jakria Khan ਦੇ ਕੋਲੋਂ ਦਿੱਲੀ ਸਰਕਾਰ ਨੂੰ ਟੈਕਸ ਭਰਨ ਵਾਸਤੇ ਪੈਸੇ ਜਿਹੜੇ ਸਨ ਉਹ ਵੀ ਖਤਮ ਹੋ ਚੁੱਕੇ ਸੀ, ਮੁੱਕ ਚੁੱਕੇ ਸੀ। ਬਲਕਿ ਜਿਹੜਾ ਕੇਂਦਰ ਦਾ ਔਰ ਦਿੱਲੀ ਸਰਕਾਰ ਦਾ ਟੈਕਸ ਸੀ ਉਹ ਵੀ Jakria Khan ਦੇ ਕੋਲੋਂ ਨਾ ਭਰਿਆ ਗਿਆ। ਤਾਂ ਫਿਰ Jakria Khan ਨੇ ਇੱਕ ਸਲਾਹ ਕੀਤੀ ਵੀ ਸਿੱਖਾਂ ਨੂੰ ਜਿਹੜਾ ਏ ਉਹ ਥੋੜ੍ਹੀ ਚੀਜ਼ ਦੇ ਕੇ ਬਹੁਤੀ ਬਚਾ ਲੈਣੀ ਚਾਹੀਦੀ ਹੈ। ਤਾਂ ਫਿਰ ਸਤਾਰਾਂ ਸੌ ਤੇਤੀ ਈਸਵੀ ਦੇ ਵਿੱਚ Jakria Khan ਨੇ ਸਿੱਖਾਂ ਨੂੰ ਨਵਾਬੀ ਦੀ ਪੇਸ਼ਕਸ਼ ਕੀਤੀ। ਇਹ ਨਵਾਬੀ ਲੈ ਕੇ ਆਉਂਦੇ ਆ ਭਾਈ ਸੁਬੇਗ ਸਿੰਘ, ਜਿਹੜੇ ਉਦੋਂ ਸਰਕਾਰੀ ਠੇਕੇਦਾਰ ਸਨ। ਤਾਂ ਗੁਰੂ ਕੇ ਸਿੱਖ ਜਿਹੜੇ ਸਨ ਉਹ ਬੈਠੇ ਹੋਏ ਸੀ। ਭਾਈ ਸੁਬੇਗ ਸਿੰਘ ਆਣ ਕੇ ਨਵਾਬੀ ਦੀ ਪੇਸ਼ਕਸ਼ ਕਰਦੇ ਹੈ, ਪਰ ਗੁਰੂ ਕੇ ਸਿੱਖਾਂ ਨੇ ਇਸ ਨਵਾਬੀ ਦੀ ਪੇਸ਼ਕਸ਼ ਨੂੰ ਠੁਕਰਾ ਦਿੱਤਾ। ਸਿੱਖ ਕਹਿਣ ਲੱਗੇ, ਸਾਨੂੰ ਪ੍ਰਮਾਤਮਾ ਨੇ ਨੇ ਪਾਤਸ਼ਾਹੀ ਦਿੱਤੀ ਹੋਈ ਹੈ ਤੇ ਅਸੀਂ ਪਾਤਸ਼ਾਹੀ ਛੱਡ ਕੇ ਨਵਾਬੀ ਕਿਵੇਂ ਲੈ ਸਕਦੇ ਹਾਂ? ਆਪਾਂ ਗੁਰਬਾਣੀ ਦਾ ਬਚਨ ਵੀ ਪੜ੍ਹਦੇ ਹਾਂ, ਜਿਸ ਨੂੰ ਬਖਸ਼ਿਆ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਜਿਹਦੇ ਕੋਲ ਰੱਬ ਦੀ ਇਬਾਦਤ ਹੈ, ਰੱਬ ਦੀ ਬੰਦਗੀ ਹੈ, ਉਹ ਪਾਤਸ਼ਾਹਾਂ ਦਾ ਵੀ ਪਾਤਸ਼ਾਹ ਹੁੰਦਾ ਹੈ। ਤਾਂ ਸਿੱਖਾਂ ਨੇ ਕਿਹਾ, ਪਾਤਸ਼ਾਹੀ ਛੋੜ ਕੇ ਲਹਿ ਨਵਾਬੀ, ਅਸੀਂ ਆਪਣੀ ਪਾਤਸ਼ਾਹੀ ਛੱਡ ਕੇ ਨਵਾਬੀ ਕਿਵੇਂ ਲੈ ਲਈਏ? ਤਾਂ ਫਿਰ ਭਾਈ ਸੁਬੇਗ ਸਿੰਘ ਹੋਣਾ ਨੇ ਬੇਨਤੀ ਕੀਤੀ ਵੀ ਸਰਕਾਰ ਨਾਲ ਟੱਕਰ ਲੈਂਦੇ ਹੋ ਤਾਂ ਸਾਨੂੰ ਥੋੜ੍ਹਾ ਸਮਾਂ ਮਿਲ ਜਾਏਗਾ ਤਿਆਰੀ ਕਰਨ ਦਾ, ਓਨਾ ਚਿਰ ਵਿੱਚ ਤੁਸੀਂ ਤਿਆਰੀ ਕਰ ਸਕਦੇ ਹੋ, ਇਸ ਕਰਕੇ ਇਹ ਨਵਾਬੀ ਜਿਹੜੀ ਉਹ ਰੱਖ ਲੈਣੀ ਚਾਹੀਦੀ ਹੈ। ਫਿਰ ਪੰਜ ਸਿੱਖ ਬੈਠਦੇ ਆ, ਯਾਨੀ ਕਿ ਪੰਜ ਪਿਆਰੇ ਬੈਠਦੇ ਆ। ਪੰਜ ਪਿਆਰੇ ਬੈਠ ਕੇ ਸਲਾਹ ਕਰਦੇ ਆ ਤੇ ਸਲਾਹ ਕਰਨ ਤੋਂ ਬਾਅਦ ਇਹ ਨਵਾਬੀ ਜਿਹੜੀ ਹੈ ਉਸ ਵੇਲੇ ਘੋੜਿਆਂ ਦੀ ਸੇਵਾ ਕਰਨ ਵਾਲੇ ਸਰਦਾਰ ਕਪੂਰ ਸਿੰਘ ਨੂੰ ਦਿੱਤੀ ਜਾਂਦੀ ਹੈ। ਤਾਂ ਸਰਦਾਰ ਕਪੂਰ ਸਿੰਘ ਹੋਣਾ ਨੇ ਵੀ ਸ਼ਰਤਾਂ ਰੱਖੀਆਂ ਕਿ ਪਹਿਲੀ ਸ਼ਰਤ, ਇਹ ਨਵਾਬੀ ਗੁਰੂ ਪੰਥ ਦੇ ਪੈਰਾਂ ਨੂੰ ਛੁਹਾ ਕੇ ਦਿੱਤੀ ਜਾਏ, ਯਾਨੀ ਕਿ ਪੰਜ ਪਿਆਰਿਆਂ ਦੇ ਚਰਨਾਂ ਨੂੰ ਲਾਉਣ ਤੋਂ ਬਾਅਦ ਦਿੱਤੀ ਜਾਏ। ਤਾਂ ਦੂਸਰੀ ਕਿ ਮੈਂ ਇਹ ਪੱਖੇ ਦੀ ਸੇਵਾ ਤੇ ਘੋੜਿਆਂ ਦੀ ਲਿੱਦ ਚੁੱਕਣ ਦੀ ਸੇਵਾ ਨਹੀਂ ਛੱਡਾਂਗਾ। ਤੇ ਤੀਸਰੀ ਮੇਰੀ ਸ਼ਰਤ ਹੋਏਗੀ ਕਿ ਮੈਂ ਕਦੇ ਮੁਗਲਾਂ ਦੇ ਦਰਬਾਰ ਵਿੱਚ ਨਹੀਂ ਜਾਵਾਂਗਾ। ਸਿੱਖਾਂ ਨੇ ਕਿਹਾ, ਤੇਰੀਆਂ ਤਿੰਨੋਂ ਸ਼ਰਤਾਂ ਜਿਹੜੀਆਂ ਪ੍ਰਵਾਨ ਹੈ। ਫਿਰ ਸਿੱਖਾਂ ਦੇ ਕੋਲ ਨਵਾਬੀ ਆ ਜਾਂਦੀ ਹੈ। ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਪਰ ਰੌਣਕਾਂ ਲੱਗ ਜਾਂਦੀਆਂ, ਵੱਡੀ ਗਿਣਤੀ ਦੇ ਵਿੱਚ ਸਿੱਖ ਸੰਗਤਾਂ ਆਉਂਦੀਆਂ, ਗੁਰੂ ਕਾ ਲੰਗਰ ਤਿਆਰ ਹੁੰਦਾ, ਸਿੱਖਾਂ ਨੇ ਵਧੀਆ ਵਧੀਆ ਘੋੜੇ ਖਰੀਦ ਲਏ, ਵਧੀਆ ਸ਼ਸਤਰ ਲੈ ਲਏ। ਤਾਂ ਇਹ ਨਵਾਬੀ ਕਰੀਬ ਇੱਕ ਸਾਲ ਦੇ ਕਰੀਬ ਸਿੱਖਾਂ ਦੇ ਕੋਲ ਰਹਿੰਦੀ ਹੈ। Jakria Khan ਸੋਚਦਾ, ਮੈਂ ਤਾਂ ਸੋਚਦਾ ਸੀ ਕਿ ਸਿੱਖ ਜਿਹੜੇ ਅਵੇਸਲੇ ਹੋ ਜਾਣਗੇ, ਇਹ ਐਸ਼ੋ ਇਸ਼ਰਤ ਵਿੱਚ ਪੈ ਜਾਣਗੇ ਤੇ ਅਸੀਂ ਇਹਨਾਂ ਨੂੰ ਫੜ ਕੇ ਮਾਰ ਦਿਆਂਗੇ, ਪਰ ਇਹਨਾਂ ਨੇ ਤੇ ਜਿਹੜਾ ਇਹ ਉਲਟਾ ਕੰਮ ਕਰ ਦਿੱਤਾ। ਇਹਨਾਂ ਨੇ ਵਧੀਆ ਤੋਂ ਵਧੀਆ ਘੋੜੇ ਖਰੀਦ ਲਏ, ਸ਼ਸਤਰ ਖਰੀਦ ਲਏ, ਇਹ ਤਾਂ ਜੰਗੀ ਅਭਿਆਸ ਕਰ ਰਹੇ ਨੇ, ਮੇਰੇ ਨਾਲ ਟੱਕਰ ਲੈਣ ਦੀ ਤਿਆਰੀ ਕਰ ਰਹੇ ਨੇ। ਤਾਂ ਇਸ ਤੋਂ ਬਾਅਦ Jakria Khan ਨੇ ਉਹ ਨਵਾਬੀ ਜਿਹੜੀ ਸੀ ਉਹ ਵਾਪਸ ਲੈ ਲਈ। ਤਾਂ ਫਿਰ ਉਸ ਤੋਂ ਬਾਅਦ ਜਿਹੜਾ ਸੀ ਫਿਰ ਦੁਬਾਰਾ ਤੋਂ ਸਿੱਖਾਂ ਦੇ ਉੱਪਰ ਜ਼ੁਲਮਾਂ ਦਾ ਦੌਰ ਸ਼ੁਰੂ ਹੋ ਜਾਂਦਾ ਹੈ। ਤਾਂ ਇੱਕ ਸਿੱਖ ਦੇ ਸਿਰ ਦਾ ਮੁੱਲ ਅੱਸੀ ਰੁਪਈਏ ਰੱਖਿਆ ਗਿਆ ਵੀ ਜਿਹੜਾ ਸਿਰ ਕੱਟ ਕੇ ਲਿਆਵੇਗਾ ਸਿੱਖ ਦਾ, ਉਹਨੂੰ ਅੱਸੀ ਰੁਪਈਏ ਇਨਾਮ ਦਿੱਤਾ ਜਾਏਗਾ। ਤਾਂ ਹੈਰਾਨੀ ਦੀ ਗੱਲ ਇਹ ਹੈ, ਉਸ ਵੇਲੇ ਸੋਨੇ ਦੀ ਕੀਮਤ ਇੱਕ ਤੋਲਾ ਸਾਢੇ ਬਾਰਾਂ ਰੁਪਏ ਦਾ ਆ ਜਾਂਦਾ ਸੀ।
ਯਾਨੀ ਕਿ ਸਾਢੇ ਬਾਰਾਂ ਰੁਪਏ ਦਾ ਇੱਕ ਤੋਲਾ ਸੋਨਾ ਆ ਜਾਂਦਾ ਸੀ ਤੇ ਸਿੱਖ ਦੇ ਸਿਰ ਦੀ ਕੀਮਤ ਅੱਸੀ ਰੁਪਏ ਸੀ। ਜਿਹੜਾ ਕੋਈ ਦਸ ਪਾਉਂਦਾ ਏ ਉਹਨੂੰ ਵੀ ਪੈਸੇ ਦਿੱਤੇ ਜਾਂਦੇ, ਜਿਹੜਾ ਫੜ ਕੇ ਲਿਆਉਂਦਾ ਉਹਨੂੰ ਵੀ ਪੈਸੇ ਦਿੱਤੇ ਜਾਂਦੇ। ਉਸ ਵੇਲੇ ਦੇ ਜਿਹੜੇ ਚੌਧਰੀ ਸਨ, ਉਸ ਵੇਲੇ ਦੇ ਜਿਹੜੇ ਲੰਬੜਦਾਰ ਸਨ, ਉਸ ਵੇਲੇ ਦੇ ਜਿਹੜੇ ਮੁਖਬਰੀਏ ਸਨ, ਉਹਨਾਂ ਨੇ ਸਿੱਖਾਂ ਨੂੰ ਫੜਾ ਫੜਾ ਕੇ ਵੱਡੀ ਗਿਣਤੀ ਵਿੱਚ ਹਕੂਮਤ ਦੇ ਕੋਲੋਂ ਇਨਾਮ ਪ੍ਰਾਪਤ ਕਰ ਲਏ ਸੀ। ਤਾਂ ਜਿਸ ਤੋਂ ਬਾਅਦ ਫਿਰ Jakria Khan ਨੇ ਸ਼੍ਰੀ ਦਰਬਾਰ ਸਾਹਿਬ ਦੇ ਉੱਪਰ ਮੁਕੰਮਲ ਪਾਬੰਦੀ ਲਾ ਦਿੱਤੀ ਵੀ ਕੋਈ ਵੀ ਸਿੱਖ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਨਹੀਂ ਆਏਗਾ, ਕੋਈ ਇਸ਼ਨਾਨ ਕਰਕੇ ਨਹੀਂ ਜਾਏਗਾ। ਜਦੋਂ ਲੰਮਾ ਅਰਸਾ ਜਿਹੜਾ ਸੀ ਬਤੀਤ ਹੋ ਗਿਆ, ਸਿੱਖ ਸ਼੍ਰੀ ਅੰਮ੍ਰਿਤਸਰ ਸਾਹਿਬ ਨਹੀਂ ਆਏ, ਤਾਂ Bhai Mani Singh ਹੁਣਾਂ ਨੇ ਵਿਚਾਰ ਕੀਤੀ ਵੀ ਸਿੱਖ ਨੂੰ, ਸਿੱਖ ਪੰਥ ਨੂੰ ਇਕੱਠਿਆਂ ਕਰਨਾ ਚਾਹੀਦਾ। ਤਾਂ ਇਕੱਠਿਆਂ ਕਰਨ ਵਾਸਤੇ ਉਹਨਾਂ ਨੇ Jakria Khan ਦੇ ਇੱਕ ਕਾਜ਼ੀ ਦੇ ਨਾਲ ਗੱਲਬਾਤ ਕੀਤੀ ਕਿ ਕਿਉਂ ਨਾ ਜਿਹੜਾ ਵਾ ਉਹ ਸਾਨੂੰ ਹਕੂਮਤ ਦੇ ਕੋਲੋਂ ਦੀਵਾਲੀ ਮਨਾਉਣ ਦੀ ਇਜਾਜ਼ਤ ਲੈ ਕੇ ਦਿੱਤੀ ਜਾਏ। ਤਾਂ ਫਿਰ ਉਸ ਵੇਲੇ ਦੇ ਨਾਲ ਪੰਜ ਹਜ਼ਾਰ ਰੁਪਏ ਦੇ ਵਿੱਚ ਸੌਦਾ ਤੈਅ ਹੁੰਦਾ ਏ ਕਿ ਪੰਜ ਹਜ਼ਾਰ ਰੁਪਇਆ ਹਕੂਮਤ ਨੂੰ ਟੈਕਸ ਤਾਰਿਆ ਜਾਏਗਾ, ਸਿੱਖ ਪੰਥ ਦੀਵਾਲੀ ਮਨਾਏਗਾ, ਦੀਵਾਲੀ ਦੇ ਤਿਉਹਾਰ ਦੇ ਉੱਪਰ ਇਕੱਠਾ ਹੋਏਗਾ। ਦੂਜੇ ਪਾਸੇ Jakria Khan ਦੀ ਨੀਤ ਜਿਹੜੀ ਹੈ ਉਹ ਬਦਲ ਜਾਂਦੀ ਹੈ। ਉਹਨੇ ਲਖਪਤ ਰਾਏ ਨੂੰ ਫੌਜ ਦੇ ਕੇ ਜਿਹੜਾ ਸੀ ਸ਼੍ਰੀ ਅੰਮ੍ਰਿਤਸਰ ਤੋਂ ਬਾਰ-ਬਾਰ ਭੇਜ ਦਿੱਤਾ ਵੀ ਜਦੋਂ ਸਿੱਖ ਇਕੱਠੇ ਹੋਣਗੇ ਤੂੰ ਹਮਲਾ ਕਰਕੇ ਸਾਰੇ ਸਿੱਖਾਂ ਨੂੰ ਖਤਮ ਕਰ ਦੇਣਾ। ਤਾਂ ਇਹਦੇ ਬਦਲੇ ਦੇ ਵਿੱਚ Bhai Mani Singh ਉਹਨਾਂ ਨੇ ਦੁਬਾਰਾ ਤੋਂ ਚਿੱਠੀਆਂ ਲਿਖ ਦਿੱਤੀਆਂ ਸਿੱਖਾਂ ਨੂੰ ਵੀ ਕੋਈ ਸਿੱਖ ਜਿਹੜਾ ਅੰਮ੍ਰਿਤਸਰ ਸਾਹਿਬ ਨਾ ਆਵੇ, ਹਕੂਮਤ ਦੀ ਨਜ਼ਰ ਜਿਹੜੀ ਉਹ ਬਦਲ ਚੁੱਕੀ ਹੈ, ਨੀਤ ਬਦਲ ਚੁੱਕੀ ਹੈ। ਜਦੋਂ ਕੋਈ ਸਿੱਖ ਸ਼੍ਰੀ ਦਰਬਾਰ ਸਾਹਿਬ ਨਾ ਆਇਆ ਤੇ ਲਖਪਤ ਰਾਏ ਨੇ ਆਣ ਕੇ Bhai Mani Singh ਨੂੰ ਕਿਹਾ ਕਿ ਟੈਕਸ ਦੇ ਪੈਸੇ ਦਿਓ। Bhai Mani Singh ਕਹਿਣ ਲੱਗੇ ਇਕੱਠ ਨਹੀਂ ਹੋਇਆ, ਇਸ ਕਰਕੇ ਸਿੱਖ ਪੰਥ ਆਇਆ ਨਹੀਂ, ਪੈਸੇ ਹੋਏ ਕੋਈ ਨਹੀਂ, ਇਸ ਕਰਕੇ ਇਹ ਪੈਸੇ ਨਹੀਂ ਦਿੱਤੇ ਜਾ ਸਕਦੇ। ਤਾਂ ਇਸ ਦੇ ਬਦਲੇ ਵਿੱਚ Bhai Mani Singh ਹੁਣਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਗ੍ਰਿਫਤਾਰ ਕਰਕੇ ਲਾਹੌਰ ਦੇ ਨਖਾਸ ਚੌਂਕ ਦੇ ਵਿੱਚ ਉਹਨਾਂ ਦਾ ਬੰਦ-ਬੰਦ ਕੱਟ ਕੇ ਸ਼ਹੀਦ ਕੀਤਾ ਜਾਂਦਾ ਹੈ। ਉਹਨਾਂ ਦੇ ਨਾਲ ਉਹਨਾਂ ਦੇ ਕੁਝ ਸਾਥੀ ਜਿਵੇਂ ਕਿ ਉਹਨਾਂ ਦੇ ਭਰਾ ਭਾਈ ਗੁਲਜ਼ਾਰ ਸਿੰਘ ਜੀ, ਉਹਨਾਂ ਦੀ ਖੱਲ ਉਤਾਰ ਕੇ, ਪੁੱਠੀ ਖੱਲ ਉਤਾਰ ਕੇ ਸ਼ਹੀਦ ਕੀਤਾ ਜਾਂਦਾ ਹੈ। ਨਾਲ ਹੀ ਉਹਨਾਂ ਦੇ ਸਤਿਕਾਰਯੋਗ ਪਤਨੀ ਬੀਬੀ ਬਸੰਤ ਕੌਰ ਨੂੰ ਜਿਹੜਾ ਉਹ ਸ਼ਹੀਦ ਕੀਤਾ ਜਾਂਦਾ ਹੈ। ਕੁਝ ਸਿੱਖਾਂ ਦੇ ਸਮੇਤ Bhai Mani Singh ਹੁਣਾਂ ਨੂੰ ਜਿਹੜਾ ਸੀ ਉਹ ਸ਼ਹੀਦ ਕੀਤਾ ਜਾਂਦਾ। ਇਹ ਵੀ Jakria Khan ਦੇ ਰਾਜ ਵਿੱਚ ਹੀ ਹੋਇਆ ਸੀ। ਉਸ ਤੋਂ ਬਾਅਦ ਫਿਰ Jakria Khan ਨੇ ਸਿੱਖਾਂ ਦੇ ਉੱਪਰ ਹੋਰ ਜ਼ੁਲਮ ਕਰਨਾ ਸ਼ੁਰੂ ਕਰਤਾ, ਹੋਰ ਸਖਤ ਪਹਿਰੇ ਲਾ ਦਿੱਤੇ ਗਏ ਵੀ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਕੋਈ ਸਿੱਖ ਨਹੀਂ ਆਏਗਾ। ਮੱਸੇ ਰੰਗੜ ਨੂੰ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਭੇਜ ਦਿੱਤਾ ਗਿਆ। ਮੱਸੇ ਰੰਗੜ ਨੇ ਆਣ ਕੇ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਡੇਰਾ ਲਾ ਲਿਆ। ਵੇਸਵਾਵਾਂ ਦੇ ਨਾਚ ਨਚਾਉਣੇ ਸ਼ੁਰੂ ਕਰ ਦਿੱਤੇ ਗਏ। ਉੱਥੇ ਸ਼ਰਾਬ ਦੇ ਦੌਰ ਚੱਲਦੇ ਐ, ਵੇਸਵਾ ਨਾਚ ਕਰਦੀ ਹੈ।
ਨਾਲੇ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਉਹਦੀ ਫੌਜ ਲੱਗੀ ਹੋਈ ਹੈ। ਜਦੋਂ ਇਸ ਗੱਲ ਦਾ ਪਤਾ ਬੀਕਾਨੇਰ ਦੇ ਵਿੱਚ ਬੈਠੇ ਹੋਏ ਸਿੱਖਾਂ ਨੂੰ ਲੱਗਾ ਤਾਂ ਭਾਈ ਸੁੱਖਾ ਸਿੰਘ, ਭਾਈ ਮਹਿਤਾਬ ਸਿੰਘ, ਭਾਈ ਸੁੱਖਾ ਸਿੰਘ ਜੀ ਮਾੜੀ ਕੰਬੋ ਕੇ ਰਹਿਣ ਵਾਲੇ ਸਨ, ਭਾਈ ਮਹਿਤਾਬ ਸਿੰਘ ਜੀ ਜਿਹੜੇ ਮੀਰਾਂਕੋਟ ਦੇ ਰਹਿਣ ਵਾਲੇ ਸਨ। ਇਹ ਦੋਨੋਂ Sikh ਬੀਕਾਨੇਰ ਦੇ ਜੰਗਲਾਂ ਦੇ ਵਿੱਚੋਂ ਚੱਲਦੇ ਐ ਤਾਂ ਆਣ ਕੇ ਇੱਕ ਠੀਕਰੀਆਂ ਦਾ ਬੋਰਾ ਭਰ ਕੇ ਜਿਹੜਾ ਸੀ ਉਹ ਲਿਆ ਕੇ ਮੱਸੇ ਦੇ ਸਾਹਮਣੇ ਰੱਖਦੇ ਐ। ਤਾਂ ਜਦੋਂ ਉਹ ਵੇਖਣ ਲੱਗਦਾ ਤੇ ਗੁਰੂ ਕੇ Sikh ਬੜੀ ਤੇਜ਼ੀ ਦੇ ਨਾਲ ਤਲਵਾਰ ਦਾ ਵਾਰ ਕਰਕੇ ਮੱਸੇ ਦਾ ਸਿਰ ਵੱਢ ਲੈਂਦੇ ਐ। ਵੱਢ ਕੇ ਸਿਰ ਤੇ ਉਹ ਬੀਕਾਨੇਰ ਦੇ ਜੰਗਲਾਂ ਵਿੱਚ ਵਾਪਸ ਚਲੇ ਜਾਂਦੇ ਐ। ਤਾਂ ਇਸ ਗੱਲ ਦਾ ਪਤਾ ਜਦੋਂ Jakria Khan ਨੂੰ ਲੱਗਾ ਵੀ ਮੱਸਾ ਮਾਰਿਆ ਗਿਆ, ਉਹ ਬੜਾ ਗੁੱਸੇ ਵਿੱਚ ਆਉਂਦਾ ਹੈ ਕਿ ਇਹ Sikh ਕਿੱਦਾਂ ਦੇ ਐ, ਕਿੱਥੋਂ ਆ ਜਾਂਦੇ ਐ, ਕਿੱਥੇ ਚਲੇ ਜਾਂਦੇ ਐ, ਕੁਝ ਵੀ ਪਤਾ ਨਹੀਂ ਲੱਗਦਾ। ਤਾਂ ਉਹਨਾਂ ਨੇ ਫਿਰ ਉਸ ਵੇਲੇ ਦੇ ਨਾਲ Jakria Khan ਨੇ ਆਪਣੇ ਜਿਹੜੇ ਜਸੂਸ ਸੀ, ਟੌਟ ਸੀ, ਜਿਹੜੇ ਹਕੂਮਤ ਦੇ ਨਾਲ ਮਿਲ ਕੇ ਚੱਲਣ ਵਾਲੇ ਸਨ, ਉਹਨਾਂ ਨੂੰ ਸੱਦ ਕੇ ਪੁੱਛਿਆ ਵੀ ਦੱਸੋ ਮੱਸੇ ਦਾ ਸਿਰ ਕਿਹਨੇ ਵੱਢਿਆ? ਤਾਂ ਹਰ ਭਗਤ ਨਿਰੰਜਨੀਆ ਜੰਡਿਆਲੇ ਵਾਲੇ ਨੇ ਕਿਹਾ ਵੀ ਮੱਸੇ ਦਾ ਸਿਰ ਜਿਹੜਾ ਹੈ ਉਹ ਭਾਈ ਮਹਿਤਾਬ ਸਿੰਘ ਤੇ ਭਾਈ ਸੁੱਖਾ ਸਿੰਘ ਨੇ ਵੱਢਿਆ। ਮਹਿਤਾਬ ਸਿੰਘ ਜਿਹੜਾ ਵਾ ਉਹ ਮੀਰਾਂਕੋਟ ਦਾ ਰਹਿਣ ਵਾਲਾ ਸੀ। ਤਾਂ ਭਾਈ ਮਹਿਤਾਬ ਸਿੰਘ ਤੇ ਸਿਰ ਵੱਢ ਕੇ ਬੀਕਾਨੇਰ ਦੇ ਜੰਗਲਾਂ ਚਲੇ ਗਏ ਸੀ, ਲੇਕਿਨ ਉਹਦਾ ਪਰਿਵਾਰ ਸੀ ਮਗਰ, ਤੇ ਫਿਰ ਫੌਜ ਚੜ੍ਹ ਕੇ ਆਉਂਦੀ ਹੈ ਮੀਰਾਂਕੋਟ ਦੇ ਉੱਪਰ। ਉੱਥੇ ਆਣ ਕੇ ਭਾਈ ਮਹਿਤਾਬ ਸਿੰਘ ਜੀ ਦਾ ਇੱਕ ਮਿੱਤਰ ਸੀ ਨੱਥਾ ਚੌਧਰੀ। ਨੱਥਾ ਚੌਧਰੀ ਜਿਹੜਾ ਹੈ ਉਹ ਮਹਿਤਾਬ ਸਿੰਘ ਦੇ ਪੁੱਤਰ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾ ਹੈ, ਜਿਹਦੇ ਕਰਕੇ ਨੱਥਾ ਮਾਰਿਆ ਜਾਂਦਾ, ਉਹਦਾ ਪੁੱਤਰ ਮਾਰਿਆ ਜਾਂਦਾ, ਉਹਦੇ ਕੁਝ ਰਿਸ਼ਤੇਦਾਰ ਮਾਰੇ ਜਾਂਦੇ ਹੈ। ਤਾਂ ਜਿਹੜਾ ਮਹਿਤਾਬ ਸਿੰਘ ਦਾ ਪੁੱਤਰ ਰਾਏ ਸਿੰਘ ਸੀ ਉਹ ਬਚ ਜਾਂਦਾ ਹੈ। ਤਾਂ ਇਸ ਤੋਂ ਬਾਅਦ ਕੀ ਹੋਇਆ ਕਿ Jakria Khan ਨੇ ਹੋਰ ਵੀ ਸਿੱਖਾਂ ਦੇ ਉੱਪਰ ਜਿਹੜਾ ਸੀ ਤਸ਼ੱਦਦ ਵਧੇਰੇ ਕਰਨਾ ਸ਼ੁਰੂ ਕਰ ਦਿੱਤਾ ਸੀ। ਹਾਲਾਂਕਿ ਇਹਦੇ ਨਾਲ ਹੀ ਇੱਕ ਗੱਲ ਸੀ ਕਿ ਜਦੋਂ ਨਾਦਰ ਨੇ ਭਾਰਤ ਦੇ ਉੱਪਰ ਹਮਲਾ ਕੀਤਾ ਤੇ ਨਾਦਰ ਨੇ ਭਾਰਤ ਦੇ ਵਿੱਚੋਂ ਨੱਬੇ ਕਰੋੜ ਰੁਪਈਆ ਲੁੱਟ ਕੇ ਖੜਿਆ। ਇਥੋਂ ਤੱਕ ਕਿ ਦਿੱਲੀ ਦਾ ਤਖਤ, ਤਖਤੇ ਤਾਊਸ ਜਿਹੜਾ ਸੀ, ਜਿਹੜਾ ਕਰੋੜਾਂ ਰੁਪਇਆ ਲਵਾ ਕੇ ਸ਼ਾਹਜਹਾਨ ਬਾਦਸ਼ਾਹ ਨੇ ਤਿਆਰ ਕਰਵਾਇਆ ਸੀ, ਉਹ ਵੀ ਜਿਹੜਾ ਸੀ ਤਖਤੇ ਤਾਊਸ ਨਾਦਰ ਲੁੱਟ ਕੇ ਲੈ ਜਾਂਦਾ। ਜਿਹੜਾ ਨਾਦਰ ਪੂਰੇ ਭਾਰਤ ਨੂੰ ਲੁੱਟ ਕੇ ਆਇਆ ਸੀ, ਉਹ ਨਾਦਰ ਜਦੋਂ Punjab ਦੇ ਵਿੱਚੋਂ ਦੀ ਲੰਘਦਾ ਤੇ Sikh ਉਹਦੇ ਤੇ ਬਾਰ-ਬਾਰ ਹਮਲੇ ਕਰਦੇ ਆ, ਗੁਰੀਲਾ ਵਾਰ ਕਰਦੇ ਆ, ਤੇ ਉਹਨੂੰ ਲੁੱਟਦੇ ਆ, ਲੁੱਟ ਕੇ ਦੌੜ ਜਾਂਦੇ ਆ। ਤਾਂ ਨਾਦਰ ਉਸ ਵੇਲੇ Jakria Khan ਨੂੰ ਪੁੱਛਦਾ ਹੈ, ਦੱਸ ਇਹ ਕੌਣ ਲੋਕ ਹੈ ਜਿਨ੍ਹਾਂ ਨੇ ਮੇਰੇ ਤੇ ਹਮਲਾ ਕੀਤਾ? ਤਾਂ Jakria Khan ਕਹਿੰਦਾ ਏ ਵੀ ਇਹ Sikh ਨੇ। ਕਹਿੰਦਾ ਇਹ ਜਿੱਥੇ ਰਹਿੰਦੇ ਇਹਨਾਂ ਦਾ ਘਰ ਘਾਟ ਉਜਾੜਦੇ। Jakria Khan ਕਹਿਣ ਲੱਗਿਆ ਇਹ ਜੰਗਲਾਂ ਵਿੱਚ ਰਹਿੰਦੇ ਐ, ਇਹਨਾਂ ਕੋਲ ਖਾਣ ਵਾਸਤੇ ਵੀ ਕੁਝ ਨਹੀਂ, ਪੀਣ ਵਾਸਤੇ ਵੀ ਕੁਝ ਨਹੀਂ, ਪਹਿਨਣ ਵਾਸਤੇ ਵੀ ਕੁਝ ਨਹੀਂ, ਇਹ ਜੋ ਕੁਝ ਮਿਲਦਾ ਉਹੀ ਖਾ ਪੀ ਕੇ ਗੁਜ਼ਾਰਾ ਕਰ ਲੈਂਦੇ ਐ।
ਤਾਂ ਫਿਰ ਉਸ ਵੇਲੇ ਨਾਦਰ ਨੇ ਕਿਹਾ, ਕਹਿਣ ਲੱਗਿਆ ਫਿਰ ਇਹਨਾਂ ਵਿੱਚੋਂ ਮੈਨੂੰ ਬਾਦਸ਼ਾਹੀ ਦੀ ਬੋ ਆਉਂਦੀ ਹੈ, ਇਹ ਇੱਕ ਦਿਨ ਇਸ ਖਿੱਤੇ ਦੇ ਬਾਦਸ਼ਾਹ ਹੋਣਗੇ, ਜੇ ਤੇਰੇ ਕੋਲੋਂ ਕੁਝ ਹੁੰਦਾ ਤੇ ਤੂੰ ਕਰ ਲਾ। ਜ਼ਕਰੀਆ ਖਾਨ ਫਿਰ ਹੋਰ ਗੁੱਸੇ ਵਿੱਚ ਆਣ ਕੇ ਸਿੱਖਾਂ ਦੇ ਉੱਪਰ ਜ਼ੁਲਮ ਕਰਦਾ ਹੈ, ਲੇਕਿਨ ਉਹ ਮਾਰ ਮਾਰ ਕੇ ਸਿੱਖਾਂ ਨੂੰ ਅੱਕ ਚੁੱਕਾ ਸੀ, ਥੱਕ ਚੁੱਕਾ ਸੀ, ਲੇਕਿਨ ਗੁਰੂ ਕਾ Khalsa ਫਿਰ ਵੀ ਚੜ੍ਹਦੀ ਕਲਾ ਦੇ ਵਿੱਚ ਸੀ। ਤਾਂ ਫਿਰ Bhai Taru singh ਜੀ ਜਿਹੜੇ ਪੂਹਲੇ ਪਿੰਡ ਦੇ ਵਿੱਚ ਰਹਿੰਦੇ ਸੀ, ਉਹ ਨਾਲੇ ਘਰ ਦੇ ਵਿੱਚ ਜਲ ਪਾਣੀ ਤਿਆਰ ਕਰਦੇ, ਆਈਆਂ ਗਈਆਂ Sikh ਸੰਗਤਾਂ ਨੂੰ ਛਕਾਉਂਦੇ, ਨਾਲੇ ਜਿਹੜੇ Sikh ਜੰਗਲਾਂ 'ਚ ਰਹਿੰਦੇ ਸੀ ਉਹਨਾਂ ਨੂੰ ਵੀ ਜਾ ਕੇ ਪ੍ਰਸ਼ਾਦਾ ਪਾਣੀ ਛਕਾ ਆਇਆ ਕਰਦੇ ਸੀ। ਹਰ ਭਗਤ ਨਿਰੰਜਨੀਆਂ ਜੰਡਿਆਲੇ ਵਾਲਾ, ਜਿਹੜਾ ਉਸ ਵੇਲੇ ਜ਼ਕਰੀਆ ਖਾਨ ਦਾ ਖਾਸਮ ਖਾਸ ਸੀ, ਟੌੜ ਸੀ, ਸਿੱਖਾਂ ਦੀਆਂ ਸੂਹਾਂ ਦੇ ਦੇ ਕੇ ਫੜਾਇਆ ਕਰਦਾ ਸੀ। ਇਹਨੇ ਜਾ ਕੇ ਜ਼ਕਰੀਆ ਖਾਨ ਨੂੰ ਕਿਹਾ ਕਿ ਦੇਖ, ਜਿੰਨਾ ਚਿਰ ਘਰਾਂ ਦੇ ਵਿੱਚ ਬੈਠੇ Sikh ਬਾਹਰ ਜੰਗਲਾਂ ਵਿੱਚ ਰਹਿਣ ਵਾਲੇ ਸਿੱਖਾਂ ਦੀ ਮਦਦ ਕਰਨਗੇ, ਓਨਾ ਚਿਰ ਸਿੱਖਾਂ ਨੂੰ ਕੋਈ ਨਹੀਂ ਮਾਰ ਸਕਦਾ। ਜ਼ਕਰੀਆ ਖਾਨ ਕਹਿੰਦਾ ਦੱਸ ਕੌਣ ਹੈ? ਤੇ ਉਹਨੇ ਕਿਹਾ Bhai Taru singh ਪੂਹਲੇ ਪਿੰਡ ਦਾ ਰਹਿਣ ਵਾਲਾ। ਫਿਰ ਫੌਜ ਚੜ੍ਹ ਕੇ ਆਉਂਦੀ ਹੈ, Bhai Taru singh ਜੀ ਨੂੰ ਗ੍ਰਿਫਤਾਰ ਕਰਦੀ ਹੈ। ਹਾਲਾਂਕਿ Bhai Taru singh ਦੇ ਨਾਲ ਉਹਨਾਂ ਦੀ ਭੈਣ ਤਾਰੋ ਤੇ ਉਹਨਾਂ ਦੀ ਮਾਤਾ ਨੂੰ ਵੀ ਗ੍ਰਿਫਤਾਰ ਕਰਨ ਲੱਗਦੇ ਹੈ। ਪਿੰਡ ਵਾਲਿਆਂ ਨੇ ਪੈਸੇ ਦੇ ਕੇ ਭੈਣ ਤੇ ਮਾਤਾ ਨੂੰ ਛੁਡਵਾ ਲਿਆ। Bhai Taru singh ਨੂੰ ਗ੍ਰਿਫਤਾਰ ਕਰਕੇ ਲਾਹੌਰ ਲਿਜਾਇਆ ਜਾਂਦਾ ਹੈ। ਉਹਨਾਂ ਨੂੰ ਕਿਹਾ ਜਾਂਦਾ ਵੀ ਤੁਸੀਂ ਜਿਹੜਾ ਇਸਲਾਮ ਵਿੱਚ ਆ ਜਾਓ। Bhai Taru singh ਨਹੀਂ ਮੰਨਦੇ, ਉਹ ਕਹਿੰਦੇ ਇਸਲਾਮ ਵਿੱਚ ਨਹੀਂ ਆਵਾਂਗਾ, ਸ਼ਹੀਦ ਹੋਣ ਵਾਸਤੇ ਤਿਆਰ ਹਾਂ। ਤੇ ਫਿਰ ਉਹਨਾਂ ਦਾ ਖੋਪਰ ਉਤਾਰ ਦਿੱਤਾ ਜਾਂਦਾ ਹੈ। ਖੋਪਰ ਉਤਾਰ ਕੇ ਉਹਨਾਂ ਨੂੰ ਇੱਕ ਡੂੰਘੀ ਖੱਡ ਦੇ ਵਿੱਚ ਸੁੱਟ ਦਿੱਤਾ ਜਾਂਦਾ ਹੈ। ਇੱਧਰ ਜ਼ਕਰੀਆ ਖਾਨ ਜਿਹਨੇ ਉੱਨੀ ਸਾਲ ਸਿੱਖਾਂ ਦੇ ਉੱਪਰ ਜ਼ੁਲਮ ਕੀਤੇ ਸੀ, ਉਹ ਜ਼ਕਰੀਆ ਖਾਨ ਹੁਣ ਮੌਤ ਦੇ ਨੇੜੇ ਪਹੁੰਚ ਚੁੱਕਾ ਸੀ। ਹੁਣ Bhai Taru singh ਜੀ ਦਾ ਖੋਪਰ ਉਤਾਰਨ ਤੋਂ ਬਾਅਦ ਉਹਨਾਂ ਨੂੰ ਇੱਕ ਡੂੰਘੀ ਖੱਡ ਵਿੱਚ ਸੁੱਟ ਦਿੱਤਾ ਤੇ ਇੱਧਰ ਜ਼ਕਰੀਆ ਖਾਨ ਨੂੰ ਪਿਸ਼ਾਬ ਦਾ ਬੰਨ ਪੈ ਜਾਂਦਾ ਹੈ, ਉਹ ਬਿਮਾਰ ਹੋ ਜਾਂਦਾ ਹੈ, ਉਹਨੇ ਦਰਦ ਦੇ ਨਾਲ ਉਹ ਮਰਨ ਲੱਗਦਾ ਹੈ, ਤੜਫਦਾ ਹੈ ਤੇ ਉਸ ਵੇਲੇ ਵੈਦਾਂ ਤੇ ਹਕੀਮਾਂ ਨੂੰ ਸੱਦਦਾ ਹੈ, ਪਰ ਕੋਈ ਵੀ ਇਲਾਜ ਨਹੀਂ ਹੁੰਦਾ। ਇੱਕ ਸਿਆਣੇ ਬੰਦੇ ਨੇ ਆਣ ਕੇ ਕਿਹਾ, ਜ਼ਕਰੀਆ ਖਾਨ ਦੇਖ, ਤੂੰ ਇੱਕ ਧਾਰਮਿਕ ਸ਼ਖਸੀਅਤ ਦੇ ਉੱਪਰ ਜ਼ੁਲਮ ਕੀਤਾ ਏ, ਉਹਦੀ ਖੋਪਰੀ ਲਾਹੀ ਏ, ਉਹਦਾ ਤੈਨੂੰ ਪਾਪ ਲੱਗਦਾ ਪਿਆ ਏ, ਜਾ ਕੇ ਉਹਦੇ ਕੋਲੋਂ ਭੁੱਲ ਬਖਸ਼ਾ। ਜ਼ਕਰੀਆ ਖਾਨ ਨੇ ਭਾਈ ਉਸ ਸੁਬੇਗ ਸਿੰਘ ਹੁਣਾਂ ਨੂੰ ਉਸ ਵੇਲੇ Bhai Taru singh ਦੇ ਕੋਲ ਭੇਜਿਆ। Bhai Taru singh ਕਹਿਣ ਲੱਗੇ ਮੈਂ ਤਾਂ ਕੁਝ ਨਹੀਂ ਕਰ ਸਕਦਾ, ਇਹ ਜੋ ਵੀ ਕਰੇਗਾ ਪੰਥ ਕਰੇਗਾ। ਭਾਈ ਸੁਬੇਗ ਸਿੰਘ ਹੁਣਾਂ ਨੇ ਜਾ ਕੇ ਪੰਥ ਨੂੰ ਬੇਨਤੀ ਕੀਤੀ ਤਾਂ ਪੰਥ ਨੇ ਕਿਹਾ Bhai Taru singh ਜੀ ਦੀਆਂ ਜੁੱਤੀਆਂ ਜ਼ਕਰੀਆ ਖਾਨ ਦੇ ਸਿਰ ਵਿੱਚ ਮਾਰੀਆਂ ਜਾਣ ਤਾਂ ਜਾ ਕੇ ਜ਼ਕਰੀਆ ਖਾਨ ਨੂੰ ਜਿਹੜਾ ਏ ਉਹ ਥੋੜ੍ਹਾ ਆਰਾਮ ਮਿਲ ਸਕਦਾ ਏ, ਉਹਦੇ ਪਿਸ਼ਾਬ ਦਾ ਬੰਨ ਖੁੱਲ੍ਹ ਸਕਦਾ ਏ। ਤਾਂ ਫਿਰ Bhai Taru singh ਦੇ ਚਰਨਾਂ ਨੂੰ ਛੁਹਾ ਕੇ ਜਿਹੜੇ ਜੁੱਤੀ ਸੀ, ਛਿੱਤਰ ਸੀ, ਉਹ ਜ਼ਕਰੀਆ ਖਾਨ ਦੇ ਸਿਰ ਵਿੱਚ ਮਾਰਿਆ ਜਾਂਦਾ, ਤਿਉਂ-ਤਿਉਂ ਉਹਨੂੰ ਥੋੜ੍ਹਾ ਥੋੜ੍ਹਾ ਆਰਾਮ ਮਹਿਸੂਸ ਹੁੰਦਾ ਸੀ।
ਤਾਂ ਇੱਦਾਂ ਕਰਕੇ ਪਾਪੀ Jakria Khan Bhai Taru singh ਦੀਆਂ ਜੁੱਤੀਆਂ ਖਾਂਦਾ ਖਾਂਦਾ ਇੱਕ ਜੁਲਾਈ ਸਤਾਰਾਂ ਸੌ ਪੰਤਾਲੀ ਵਾਲੇ ਦਿਨ ਇਸ ਸੰਸਾਰ ਨੂੰ ਕੂਚ ਕਰ ਜਾਂਦਾ ਹੈ, ਉਹਦੀ ਮੌਤ ਹੋ ਜਾਂਦੀ ਹੈ, ਪਾਪੀ ਨਰਕ ਸੁਧਾਰ ਜਾਂਦਾ ਹੈ। ਤਾਂ ਜਿਸ ਤੋਂ ਬਾਅਦ ਫਿਰ Bhai Taru singh ਜਿਹੜੇ ਸਨ ਉਹ ਵੀ ਸ਼ਹੀਦ ਹੋ ਜਾਂਦੇ ਹੈ। ਇਹ ਪਾਪੀ Jakria Khan ਸੀ ਜਿਹਨੇ ਬੇਰਹਿਮੀ ਦੇ ਨਾਲ ਨਖਾਸ ਚੌਂਕ ਦੇ ਵਿੱਚ ਸਿੱਖਾਂ ਨੂੰ ਸ਼ਹੀਦ ਕੀਤਾ ਸੀ। Bhai Mani Singh ਦਾ ਬੰਦ-ਬੰਦ ਕੱਟਿਆ ਗਿਆ, ਭਾਈ ਹਕੀਕਤ ਸਿੰਘ ਨੂੰ ਚਰਖੜੀ ਤੇ ਚਾੜਿਆ ਗਿਆ, Bhai Taru singh ਨੂੰ ਸ਼ਹੀਦ ਕੀਤਾ ਗਿਆ ਔਰ ਹੋਰ ਪਤਾ ਨਹੀਂ ਕਿੰਨੇ Sikh ਸਨ ਜਿਨ੍ਹਾਂ ਨੂੰ ਨਖਾਸ ਚੌਂਕ ਦੇ ਵਿੱਚ ਸਿਰਾਂ ਦੇ ਵਿੱਚ ਜਿਹੜਾ ਸੀ ਲੱਕੜਾਂ ਮਾਰ-ਮਾਰ ਕੇ ਸਿਰ ਫੇਹ ਦਿੱਤੇ ਗਏ, ਹਾਥੀਆਂ ਦੇ ਮਗਰ ਪਾ ਕੇ ਦੋ ਦਫਾੜ ਕਰ ਦਿੱਤੇ ਗਏ ਔਰ ਪੁੱਠੀਆਂ ਖੱਲਾਂ ਲਾ ਦਿੱਤੀਆਂ ਗਈਆਂ। ਬੇਰਹਿਮੀ ਦੇ ਨਾਲ ਜਿਹਨੇ ਸਿੱਖਾਂ ਨੂੰ ਸ਼ਹੀਦ ਕੀਤਾ ਸੀ ਉਹ ਪਾਪੀ Jakria Khan Bhai Taru singh ਦੀਆਂ ਜੁੱਤੀਆਂ ਖਾਂਦਾ ਖਾਂਦਾ ਮਰ ਜਾਂਦਾ ਹੈ। ਤਾਂ ਇਹ ਪਾਪੀ Jakria Khan ਦਾ ਅੰਤ ਸੀ ਜਿਹਨੇ ਬਾਬਾ ਬੰਦਾ ਸਿੰਘ ਬਹਾਦਰ ਦੀ ਗ੍ਰਿਫਤਾਰੀ ਤੋਂ ਲੈ ਕੇ, ਗ੍ਰਿਫਤਾਰੀ ਦੇ ਵਿੱਚ ਵੀ ਇਹਦਾ ਬਹੁਤ ਵੱਡਾ ਰੋਲ ਸੀ ਔਰ ਬਾਬਾ ਬੰਦਾ ਸਿੰਘ ਬਹਾਦਰ ਦੀ ਗ੍ਰਿਫਤਾਰੀ ਤੋਂ ਲੈ ਕੇ ਸਤਾਰਾਂ ਸੌ ਪੰਤਾਲੀ ਤੱਕ ਇਹਨੇ ਸਿੱਖਾਂ ਦੇ ਉੱਪਰ ਜ਼ੁਲਮ ਕੀਤੇ ਸੀ ਔਰ ਜ਼ੁਲਮ ਕਰਦਾ ਕਰਦਾ ਅੰਤ ਨੂੰ ਇਹਦੀ ਆਪਣੀ ਮੌਤ ਹੋ ਜਾਂਦੀ ਹੈ।